ਹੈ, ਪੰਜਾਬ ਲੈਵਲ ਤੇ ਉੱਭਰਿਆ ਹੋਇਆ ਹੈ। ਉਹਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਮੈਨੇਜਮੈਂਟ ਸ੍ਰੀ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ ਟਰਸਟ ਬਣਾਇਆ ਸੀ ਐਨਜੀਓ ਦੇ ਨਾਂ ਤੇ, 70-30 ਦੀ ਰੇਸ਼ੋ ਨਾਲ ਇਹ ਸਕੂਲ ਚਲਾ ਰਹੇ ਨੇ। ਇਹ ਸਕੂਲ 24 ਸਕੂਲ ਚੱਲ ਰਹੇ ਨੇ ਪੰਜਾਬ ਦੇ ਵਿੱਚ। ਪਹਿਲਾਂ ਸਾਡੇ ਸੂਬਾ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ ਨੇ ਦੱਸ ਹੀ ਦਿੱਤਾ ਕਿ ਕਿੰਨੇ ਇਹਨਾਂ ਨੂੰ ਰੁਪਈਏ ਬਚਦੇ ਨੇ ਤੇ ਕਿੰਨੇ ਇਹ ਖਾਂਦੇ ਨੇ ਤੇ ਕਿੰਨੇ ਜੇਬਾਂ ਦੇ ਵਿੱਚ ਪਾਉਂਦੇ ਨੇ। ਵੀਰੋ, ਜ਼ਿਲ੍ਹਾ ਬਠਿੰਡਾ ਪ੍ਰਸ਼ਾਸਨ ਨੇ 26 ਅਪ੍ਰੈਲ ਨੂੰ ਜਿਹੜਾ ਸਕੂਲ ਦਾ ਪ੍ਰਬੰਧ ਹੈ, ਉਹ ਐਸਡੀਐਮ ਮੌੜ ਕੋਲੇ ਸਰਕਾਰ ਨੇ ਸੰਭਾਲ ਦਿੱਤਾ। ਜਿਹੜੀ ਮੈਨੇਜਮੈਂਟ ਸੀ, ਉਹਨੂੰ ਪ੍ਰਬੰਧ ਤੋਂ ਬਾਹਰ ਕਰ ਦਿੱਤਾ, ਪਰ ਉਹਦੇ ਤੇ ਕਾਰਵਾਈ ਕੋਈ ਨਹੀਂ ਹੋਈ। 12 ਤਰੀਕ ਨੂੰ ਸਾਨੂੰ ਐਸਡੀਐਮ ਮੌੜ ਤੇ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਤੁਹਾਡਾ ਜਿਹੜਾ ਹੱਲ ਹੈ, 67, 68 ਬੰਦੇ ਜਿਹੜੇ ਅੰਦਰ ਕਰ ਦਿੱਤੇ ਜਾਣਗੇ, ਜਿਹਦੇ ਵਿੱਚ ਇਹਨਾਂ ਨੇ ਨਿਰਾ ਝੂਠ ਬੋਲਿਆ। ਸੂਬਾ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ ਨਾਲ ਗੱਲਬਾਤ ਕੀਤੀ, ਉਹਨਾਂ ਨਾਲ ਵਾਅਦਾ ਕਰਕੇ ਮੁੱਕਰੇ ਨੇ ਇਹ। ਸਾਨੂੰ 23 ਤਰੀਕ ਨੂੰ ਸੱਦਾ ਆਇਆ ਮੀਟਿੰਗ ਦਾ ਟੀਚਰਾਂ ਨੂੰ। ਅਸੀਂ ਤਿੰਨ ਚਾਰ ਜਾਣੇ ਇਹਨਾਂ ਨਾਲ ਮੀਟਿੰਗ ਕਰਕੇ ਆਏ। ਉਹਦੇ ਵਿੱਚ ਕਹਿੰਦੇ ਜਿਹੜਾ ਤੁਹਾਨੂੰ 16 ਤਰੀਕ ਨੂੰ ਲੈਟਰ ਕੱਢਿਆ ਸੀ, ਜਿਹਦੇ ਵਿੱਚ ਇਹਨਾਂ ਨੇ ਨਵੀਂ ਭਰਤੀ ਦੀਆਂ ਸ਼ਰਤਾਂ ਲਾਗੂ ਕੀਤੀਆਂ ਸਨ ਕਿ ਜਿਹੜੇ 71 ਬੰਦੇ ਨੇ, ਉਹਨਾਂ ਨੂੰ 19 ਤਰੀਕ ਤੱਕ 2 ਵਜੇ ਤੱਕ ਜਿਹੜਾ ਜੁਆਇਨ ਕਰ ਲੈਣਾ ਚਾਹੀਦਾ ਹੈ, ਨਹੀਂ ਉਸ ਤੋਂ ਬਾਅਦ ਤੁਹਾਨੂੰ ਕੋਈ ਵਿਚਾਰਿਆ ਨਹੀਂ ਜਾਊਗਾ। ਉਹਦੇ ਵਿੱਚ ਨਵੀਂ ਭਰਤੀ ਦੀਆਂ ਸ਼ਰਤਾਂ ਲਾਗੂ ਕੀਤੀਆਂ ਗਈਆਂ ਕਿ ਜੇ ਕੋਈ ਤੁਸੀਂ ਅੰਦਰ ਜਾ ਕੇ ਗਤੀਵਿਧੀ ਕੀਤੀ ਤਾਂ ਤੁਹਾਨੂੰ 24 ਘੰਟੇ ਦੇ ਵਿੱਚ ਐਮਰਜੈਂਸੀ ਨੋਟਿਸ ਕੱਢ ਕੇ ਬਾਹਰ ਕੀਤਾ ਜਾਊਗਾ। ਅਸੀਂ ਉਹਦੇ ਵਿੱਚ ਸੰਦੀਪ ਸਿੰਘ, ਰਮਨਦੀਪ ਕੌਰ ਤੇ ਨਵਨੀਤ ਸ਼ਰਮਾ, ਜਿਹੜੇ ਮੈਨੇਜਮੈਂਟ ਵੱਲੋਂ ਜਿਹੜੀ ਭ੍ਰਿਸ਼ਟਾਚਾਰ ਕਰ ਰਹੀ ਸੀ, ਉਹਦੇ ਖਿਲਾਫ ਮਾਨਯੋਗ ਟ੍ਰਿਬਿਊਨਲ ਦੇ ਵਿੱਚ 2023 ਨਵੰਬਰ ਤੋਂ ਲੈ ਕੇ 16-17 ਅਧਿਆਪਕਾਂ ਨੇ ਕੇਸ ਦਰਜ ਕਰਵਾਇਆ ਸੀ। ਉਹਦੇ ਲਗਾਤਾਰ ਦੇ ਚੱਲਦੇ ਅਨੁਸਾਰ ਇਹਨਾਂ ਨੇ, ਮੈਨੇਜਮੈਂਟ ਨੇ ਉਹਨਾਂ ਨੂੰ ਟਰਮੀਨੇਟ ਕੀਤਾ। ਟਰਮੀਨੇਟ ਕੀਤਾ 8 ਜਨਵਰੀ 2025 ਨੂੰ ਨਵਨੀਤ ਸ਼ਰਮਾ ਤੇ 20 ਜਨਵਰੀ ਨੂੰ ਦੋ ਅਧਿਆਪਕਾਂ ਨੂੰ ਹੋਰ ਨੂੰ ਕਰਤਾ। ਅਸੀਂ 21 ਜਨਵਰੀ ਨੂੰ ਸਟ੍ਰਾਈਕ ਤੇ ਬੈਠੇ। ਉਸ ਤੋਂ ਬਾਅਦ ਜੋ ਮੈਨੇਜਮੈਂਟ ਚਾਹੁੰਦੀ ਸੀ, ਉਹੀ ਪ੍ਰਸ਼ਾਸਨ ਕਰ ਰਿਹਾ। 26 ਅਪ੍ਰੈਲ ਤੋਂ ਬਾਅਦ ਪ੍ਰਸ਼ਾਸਨ ਦੇ ਕੋਲ ਪ੍ਰਬੰਧ ਆਇਆ ਸਕੂਲ ਦਾ। ਜੋ ਮੈਨੇਜਮੈਂਟ ਦੇ ਖਿਲਾਫ ਅਸੀਂ ਬੋਲਦੇ ਸੀ, ਉਹੀ ਬੋਲੀ ਅੱਜ ਜ਼ਿਲ੍ਹਾ ਬਠਿੰਡਾ ਪ੍ਰਸ਼ਾਸਨ ਬੋਲ ਰਿਹਾ ਕਿ ਸੰਦੀਪ ਸਿੰਘ ਨੂੰ ਬਾਹਰ ਰੱਖ ਦਿਓ, ਤਿੰਨ ਅਧਿਆਪਕਾਂ ਨੂੰ ਅਸੀਂ ਅੰਦਰ ਲੈ ਲੈਂਦੇ ਹਾਂ। ਅਸੀਂ ਪੁੱਛਿਆ ਕਿ ਸੰਦੀਪ ਸਿੰਘ ਦਾ ਕਸੂਰ ਕੀ ਆ? ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਪਹਿਲੀ ਗੱਲ ਤਾਂ ਇਹ ਵਾਅਦੇ ਤੋਂ ਕਰਕੇ ਮੁੱਕਰਦੇ ਨੇ। ਫਿਰ ਕਹਿੰਦੇ ਵੀ ਅਸੀਂ ਜਿਹੜਾ ਲੈਟਰ ਆ ਤੁਹਾਡਾ ਵਾਪਸ ਲੈ ਲੈਂਦੇ ਆ, ਉਹਦੇ ਵਿੱਚ ਅਸੀਂ ਬਹਾਲੀ ਵਾਲਾ ਤੇ 8 ਜਨਵਰੀ ਤੋਂ ਤੁਹਾਡੀ ਬਹਾਲਤਾ ਕਾਇਮ ਕਰ ਦਿੰਦੇ ਆ। ਪਰ ਅਸੀਂ ਕਿਵੇਂ ਵਿਸ਼ਵਾਸ ਕਰੀਏ ਇਹਨਾਂ ਦੇ ਉੱਤੇ, ਜੋ ਸਾਡੇ ਜਥੇਬੰਦੀ ਦੇ ਵੱਡੇ ਵੱਡੇ ਆਗੂਆਂ ਨਾਲ ਇਹ ਵਾਅਦੇ ਕਰਕੇ ਮੁੱਕਰੇ ਨੇ, ਤੇ ਅਸੀਂ ਕਿਹੜੇ ਦੀ ਮੂਲੀਆਂ ਬਈ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜੋ ਮੈਨੇਜਮੈਂਟ ਚਾਹੁੰਦੀ ਸੀ, ਜੋ ਮੈਨੇਜਮੈਂਟ ਕਰਨਾ ਚਾਹੁੰਦੀ ਸੀ, ਉਹੀ ਤੁਸੀਂ ਪਕਾ ਰਹੇ ਹੋ। ਸਾਡਾ ਕਸੂਰ ਕੀ ਹੈ? ਸਾਨੂੰ ਪਾੜਨਾ ਚਾਹੁੰਦੇ ਨੇ, ਸਾਨੂੰ ਜਥੇਬੰਦੀਆਂ ਤੋਂ ਵੱਖ ਕਰਨਾ ਚਾਹੁੰਦੇ ਨੇ। ਸਾਨੂੰ ਕਹਿੰਦੇ ਨੇ ਕਿ ਤੁਸੀਂ ਜਿਹੜੇ ਸੰਦੀਪ ਸਿੰਘ ਨੂੰ ਬਾਹਰ ਛੱਡ ਕੇ ਅੰਦਰ ਜੁਆਇਨ ਕਰ ਲਓ ਤੇ ਤੁਸੀਂ ਆਪ ਦੀ ਅੰਦਰ ਜਾ ਕੇ ਉਹਦੇ ਖਿਲਾਫ ਲੜਾਈ ਲੜ ਲਿਓ। ਪਰ ਇਹ ਸਾਨੂੰ ਜਥੇਬੰਦੀਆਂ ਤੋਂ ਵੱਖ ਕਰਨਾ ਚਾਹੁੰਦੇ ਨੇ, ਸਾਨੂੰ ਆਪਸ ਵਿੱਚ ਹੀ ਪਾੜਨਾ ਚਾਹੁੰਦੇ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਸੀਐਮ ਭਗਵੰਤ ਮਾਨ ਨੂੰ, ਜਿਹੜਾ ਵੋਟਾਂ ਤੋਂ ਪਹਿਲਾਂ ਬੋਲਦਾ ਹੁੰਦਾ ਸੀ, ਵਿਧਾਨ ਸਭਾ ਦੇ ਵਿੱਚ ਬੋਲਿਆ ਜਦੋਂ ਐਮਪੀ ਹੁੰਦਾ ਸੀ, ਕਿਉਂਕਿ ਹੁਣ ਬਾਈ ਉਹਦੇ ਕੋਲੇ ਪੂਰਨ ਤੌਰ ਤੇ ਸੂਬੇ ਦੀ ਕਮਾਂਡ ਆ ਚੁੱਕੀ ਹੈ, ਹੁਣ ਕਿਉਂ ਨਹੀਂ ਬੋਲਦਾ? ਉਹ ਬੋਲਦਾ ਸੀ, ਕਹਿੰਦਾ ਜਿਹੜੇ ਆਦਰਸ਼ ਸਕੂਲਾਂ ਦੇ ਮੁਲਾਜ਼ਮ ਨੇ, ਠੇਕਾ ਮੁਲਾਜ਼ਮ ਨੇ, ਜਿਹੜੇ ਠੇਕੇਦਾਰ ਨੇ, ਉਹ ਰੁਪਈਏ ਖਾਂਦੇ ਨੇ। ਭਗਵੰਤ ਮਾਨ ਸੀਐਮ ਖੁਦ ਇਹਨਾਂ ਸਕੂਲਾਂ ਦਾ ਚੇਅਰਮੈਨ ਆ, ਉਸ ਬੋਰਡ ਦਾ ਚੇਅਰਮੈਨ ਆ, ਪੰਜਾਬ ਵਿਕਾਸ ਬੋਰਡ ਦਾ ਚੇਅਰਮੈਨ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਸੀਐਮ ਸਾਹਿਬ, ਤੁਹਾਡਾ ਪ੍ਰਸ਼ਾਸਨ, ਜ਼ਿਲ੍ਹਾ ਬਠਿੰਡਾ ਦਾ ਪ੍ਰਸ਼ਾਸਨ ਤੁਹਾਡੇ ਤੋਂ ਬਾਗੀ ਹੈ ਕਿ ਤੁਹਾਡੇ ਐਮਐਲਏ ਬਾਗੀ ਨੇ ਕਿ ਇੱਕ ਅਧਿਆਪਕ ਦਾ ਜਿਹੜਾ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਕਿਹੜੀ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਆ? ਕਿਸ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਆ? ਆ ਤੁਸੀਂ ਪਿਛਲੇ ਦਿਨੀ ਰਮਨ ਅਰੋੜਾ ਤੇ ਵਿਜੇ ਸਿੰਗਲਾ ਦਾ ਡਰਾਮਾ ਕੀਤਾ ਸੀ ਪਿਛਲੇ ਸਾਲੀ। ਉਹ ਵਿਜੇ ਸਿੰਗਲਾ ਜਿਹੜਾ ਮੈਨੇਜਮੈਂਟ ਦੇ ਨਾਲ ਰਲਿਆ ਹੋਇਆ, ਜਦੋਂ ਅਸੀਂ ਆਵਾਜ਼ ਬੁਲੰਦ ਕੀਤੀ ਸੀ, ਪਿਛਲੇ ਸਾਲ ਟ੍ਰਿਬਿਊਨਲ ਦੇ ਵਿੱਚ ਕੇਸ ਲਾਇਆ ਸੀ, ਉਹੀ ਵਿਜੇ ਸਿੰਗਲਾ ਹਲਕਾ ਛੱਡ ਕੇ ਆਉਂਦਾ ਸਾਡੇ ਹਲਕਾ ਮੌੜ ਦੇ ਵਿੱਚ ਪੇਪਰਾਂ ਦੌਰਾਨ AK-47 ਵਾਲੇ ਸਿਕਿਉਰਿਟੀ ਗਾਰਡ ਲੈ ਕੇ ਸਾਨੂੰ ਡਰਾਉਣ ਧਮਕਾਉਣ ਆਏ ਸੀ। ਉਹੀ ਬੰਦੇ ਜਿਹੜੇ ਸਾਡੇ ਧਰਨੇ ਦੌਰਾਨ, ਚੱਲਦੇ ਦੌਰਾਨ ਬਰਾਬਰ ਧਰਨੇ ਲਗਵਾਏ। ਅਸੀਂ ਕਿਵੇਂ ਕਹਿ ਦਈਏ ਕਿ ਤੁਸੀਂ ਮੈਨੇਜਮੈਂਟ ਦੀ ਬੋਲੀ ਨਹੀਂ ਬੋਲਦੇ? ਸਾਨੂੰ ਡਰਾਉਣਾ ਚਾਹੁੰਦੇ ਹੋ, ਸਾਨੂੰ ਕੁਚਲਣਾ ਚਾਹੁੰਦੇ ਹੋ। ਅਸੀਂ ਮਰ ਕੇ ਚੱਲੇ ਹੋਏ ਆ, ਅਸੀਂ ਸਿਰ ਤੇ ਕਫਨ ਬੰਨ੍ਹ ਕੇ ਚੱਲੇ ਹੋਏ ਆ। ਵੀਰੋ, ਅਸੀਂ ਧੰਨਵਾਦੀ ਆ ਉਹਨਾਂ ਜਥੇਬੰਦੀਆਂ ਦੇ, ਮੁਲਾਜ਼ਮ ਜਥੇਬੰਦੀਆਂ ਦੇ ਤੇ ਕਿਸਾਨ ਜਥੇਬੰਦੀਆਂ ਦੇ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਸਹਿਯੋਗ ਦਿੱਤਾ। ਨਹੀਂ ਸਾਨੂੰ ਅੱਜ ਨੂੰ ਕੁਚਲ ਕੇ ਰੱਖ ਦਿੰਦੇ, ਸਾਡਾ ਅੱਜ ਨੂੰ ਰੁਜ਼ਗਾਰ ਖੁੱਸ ਜਾਂਦਾ। ਅਸੀਂ 4 ਮਹੀਨੇ ਤੋਂ ਬਾਹਰ ਬੈਠੇ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹਨਾਂ ਨੇ ਪਿਛਲੇ ਦਿਨੀ 23 ਤਰੀਕ ਨੂੰ ਸਾਨੂੰ ਮੀਟਿੰਗ ਦੇ ਵਿੱਚ ਸੱਦ ਕੇ ਕਿਹਾ ਕਿ ਜਿਹੜੇ ਤੁਹਾਡੇ ਤੇ ਪਰਚੇ ਪਾਏ ਨੇ, 21 ਨੰਬਰ FIR ਜਿਹੜੀ ਥਾਣੇ ਮੂਹਰੇ ਭੈਣ ਬਿੰਦੂ ਦੇ ਵਿੱਚ, ਉਹਦੇ ਵਿੱਚ ਸੀ, ਉਹ ਰੱਦ ਕਰ ਦਿੱਤੀ ਗਈ ਆ। ਉਹ ਸਾਡੇ ਦਬਾਅ ਕਰਕੇ ਰੱਦ ਕਰ ਦਿੱਤੀ ਗਈ ਆ, ਕਿਉਂਕਿ ਤੁਹਾਡੇ ਤੋਂ ਲੋਕਾਂ ਦਾ ਜਿਹੜਾ ਦਬਾਅ ਉਹ ਝੱਲਿਆ ਨਹੀਂ ਜਾਂਦਾ। ਜੇ ਲੋਕਾਂ ਦਾ ਦਬਾਅ ਝੱਲਿਆ ਨਹੀਂ ਜਾਂਦਾ ਤੇ ਜਿਹੜੇ ਸਾਡੇ ਚਾਰ ਬੰਦੇ ਅੰਦਰ ਨੇ, ਉਹ ਕਿਉਂ ਬੰਦ ਕੀਤੇ ਹੋਏ ਨੇ? ਜੇ ਮੈਨੇਜਮੈਂਟ ਗਲਤ ਸੀ ਤਾਂ ਸੰਦੀਪ ਸਿੰਘ ਨੂੰ ਕਿਸ ਗੱਲ ਦੀ ਸਜ਼ਾ ਮਿਲ ਰਹੀ ਆ? ਇੱਕ ਪਾਸੇ ਡੀਸੀ ਸਾਹਿਬ ਕਹਿ ਰਹੇ ਨੇ ਕਿ ਮੈਨੇਜਮੈਂਟ ਗਲਤ ਹੈ, ਪੈਸੇ ਖਾਂਦੀ ਆ, ਤਾਂ ਫਿਰ ਸਾਡਾ ਕੀ ਕਸੂਰ ਆ? ਸਾਨੂੰ ਅੰਦਰ ਕਿਉਂ ਨਹੀਂ ਕਰ ਰਹੇ? ਕਿਉਂ ਨੁਕਸਾਨ ਕਰਾ ਰਹੀ ਹੈ ਬੱਚਿਆਂ ਦਾ? ਸਾਡਾ ਕਿਉਂ ਨੁਕਸਾਨ ਕਰਾ ਰਹੀ ਆ? ਅਸੀਂ ਧੰਨਵਾਦੀ ਹਾਂ ਸਾਰੀਆਂ ਜਥੇਬੰਦੀਆਂ ਦੇ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਸਹਿਯੋਗ ਦਿੱਤਾ।